ਸਾਵਣ ਦੇ ਪਹਿਲੇ ਸੋਮਵਾਰ ਲੱਗੀਆਂ ਮੰਦਰਾਂ 'ਚ ਰੌਣਕਾਂ। ਸ਼ਰਧਾਲੂਆਂ ਵੱਲੋਂ ਭਗਵਾਨ ਭੋਲੇ ਨਾਥ ਜੀ ਦੀ ਕੀਤੀ ਗਈ ਪੂਜਾ ਅਰਚਨਾ। ਦੇਖੋ ਮੌਕੇ ਦੀਆਂ ਖਾਸ ਤਸਵੀਰਾਂ। ਅੰਮ੍ਰਿਤਸਰ ਸਾਉਣ ਮਹੀਨੇ ਦੀ ਸ਼ੁਰੂਆਤ ਪੂਰਨਮਾਸ਼ੀ ਵਾਲੇ ਦਿਨ ਹੀ ਹੋ ਚੁੱਕੀ ਹੈ ਅਤੇ ਕਈ ਭਗਤ ਸੰਗਰਾਂਦ ਵਾਲੇ ਦਿਨ ਤੋਂ ਇਸ ਦੀ ਸ਼ੁਰੂਆਤ ਕਰਦੇ ਨੇ। ਉੱਥੇ ਹੀ ਅੱਜ ਸਾਵਣ ਦੇ ਮਹੀਨੇ ਦੇ ਪਹਿਲੇ ਸੋਮਵਾਰ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦਾ ਭਾਰੀ ਰਸ਼ ਵੇਖਣ ਨੂੰ ਮਿਲਿਆ ਹੈ। ਇਸ ਮੌਕੇ ਭਗਤਾਂ ਨੇ ਕਿਹਾ ਕਿ ਉਹਨਾਂ ਨੂੰ ਸਾਵਣ ਮਹੀਨੇ ਦੀ ਹਰ ਵਾਰ ਦੀ ਤਰ੍ਹਾਂ ਉਡੀਕ ਰਹਿੰਦੀ ਹੈ। ਜਦੋਂ ਵੀ ਸਾਵਣ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਜਿੱਥੇ ਜਿੱਥੇ ਵੀ ਭਗਵਾਨ ਸ਼ਿਵ ਜੀ ਦੇ ਸ਼ਿਵਲਿੰਗ ਦੀ ਸਥਾਪਨਾ ਹੋਈ ਹੈ, ਉੱਥੇ ਸ਼ਿਵ ਜੀ ਦੇ ਭਗਤ ਭਾਰੀ ਤਾਦਾਦ ਦੇ ਵਿੱਚ ਪਹੁੰਚਦੇ ਨੇ ਅਤੇ ਸ਼ਿਵਲਿੰਗ ਜੀ ਦੀ ਉਹਨਾਂ ਦੇ ਵੱਲੋਂ ਪੂਜਾ ਅਰਚਨਾ ਕੀਤੀ ਜਾਂਦੀ ਹੈ। ਤੇ ਉਹਨਾਂ ਕਿਹਾ ਕਿ ਅਸੀਂ ਭਗਵਾਨ ਸ਼ਿਵ ਜੀ ਤੋਂ ਮਨੋਕਾਮਨਾਵਾਂ ਮੰਗਦੇ ਹਾਂ, ਸਾਡੀ ਭਗਵਾਨ ਸ਼ਿਵ ਜੀ ਹਰ ਇੱਕ ਮਨੋਕਾਮਨਾ ਪੂਰੀ ਕਰਦੇ ਨੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਸਾਵਣ ਦੇ ਪਹਿਲੇ ਸੋਮਵਾਰ ਹੀ ਮੰਦਰਾਂ ਦੇ ਵਿੱਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਸ਼ਰਧਾਲੂਆਂ ਵੱਲੋਂ ਭਗਵਾਨ ਭੋਲੇਨਾਥ ਜੀ ਦੀਆਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ।
ਜੀ ਸਰ, ਕੀ ਨਾਮ ਹੈ?
ਮੇਰਾ ਨਾਮ ਵਿਨੋਦ ਕੁਮਾਰ ਸੇਠ, ਸ਼ਿਵਾਲਾ ਬਾਗ ਭਾਈਆਂ ਤੇ ਬੋਲ ਰਿਹਾ ਮੈਂ। ਔਰ ਮੈਂ ਇੱਥੇ ਦੇ 30 ਸਾਲ ਹੋ ਗਏ ਮੈਨੂੰ ਇੱਥੇ ਸੇਵਾ ਕਰਦੇ ਬਿਲ ਪੱਤਰਾਂ ਦੀ। ਔਰ ਪਰਮਾਤਮਾ ਦਾ ਬੜਾ ਸ਼ੁਕਰ ਹੈ, ਮੇਰੇ ਨਾਲ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿਲ ਪੱਤਰ ਲੈ ਕੇ ਜਾਂਦੇ ਔਰ ਚੜਾਉਂਦੇ ਨੇ। ਆਪਾਂ ਲਿਖ ਕੇ ਲਿਖ ਕੇ ਉਹਨਾਂ ਨੂੰ ਦੇ ਦਿੰਦੇ ਹਾਂ, ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਨੇ। ਇਸ ਕਰਕੇ ਪ੍ਰਭੂ ਦੀ ਬੜੀ ਦਇਆ ਹੈ ਔਰ ਪਰਮਾਤਮਾ ਦਾ ਸ਼ੁਕਰ ਹੈ ਇਸ ਵਕਤ।
ਭਗਤਾਂ ਦਾ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ।
ਬੜਾ ਉਤਸ਼ਾਹ। ਅੱਜ ਦਾ ਦਿਨ ਜਿਹੜਾ ਬਹੁਤ ਪਵਿੱਤਰ ਗਿਣਿਆ ਗਿਆ ਹੈ, ਉਹ ਕਰਨਾ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ, ਇਹ ਪਹਿਲਾ ਸੋਮਵਾਰ ਹੈ। ਇਸ ਕਰਕੇ ਹਰ ਲੇਡੀਜ਼ ਨੇ ਵਰਤ ਰੱਖਣਾ ਹੁੰਦਾ ਹੈ ਔਰ ਲੇਡੀਜ਼ ਆ ਕੇ ਪਹਿਲਾਂ ਇੱਥੇ ਆ ਕੇ ਮੱਥਾ ਟੇਕ ਕੇ ਫੇਰ ਵਰਤ ਸ਼ੁਰੂ ਕਰਦੀ ਹੈ। ਉਹ ਕਹਿੰਦਾ ਜੀ ਇੱਕ ਤਾਂ ਅੱਜ ਹੈਗਾ ਚੁਪਹਿਰਾ ਹੈਗਾ ਸੋਮਵਾਰ ਦਾ, ਉਹਦੀ ਰੌਣਕ ਬੜੀ ਹੈ। ਉਹਦੇ ਬਾਅਦ ਬਾਅਦ ਭਗਤਾਂ ਦਾ ਜ਼ੋਰ ਬੜਾ ਹੈ, ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਮਵਾਰ ਦੇ ਦਿਨ ਪਹਿਲੇ ਦਿਨ ਉਹਨਾਂ ਨੇ ਮੱਥਾ ਟੇਕਣਾ, ਉਹਦੇ ਬਾਅਦ ਰੋਜ਼ ਆਉਣਗੇ ਉਹ। ਸਾਵਣ ਦਾ ਮਹੀਨਾ ਬਹੁਤ ਪ੍ਰਿਯ ਹੈ, ਭਗਵਾਨ ਭੋਲੇਨਾਥ ਦੇ ਸਾਵਣ ਦਾ ਮਹੀਨਾ ਬਹੁਤ ਪ੍ਰਿਯ ਹੈ, ਕਿਉਂਕਿ ਜਿਹੜਾ ਸਾਵਣ ਦਾ ਮਹੀਨਾ ਹੈ ਨਾ, ਇਹਦੇ ਵਿੱਚ ਭੋਲੇਨਾਥ ਨੇ ਬੜਾ ਹੀ ਪੂਜਾ ਕੀਤੀ ਹੈ ਭਗਵਾਨ ਸ਼੍ਰੀ ਰਾਮ ਦੀ, ਔਰ ਭਗਵਾਨ ਸ਼੍ਰੀ ਰਾਮ ਨੇ ਭੋਲੇਨਾਥ ਦੀ ਪੂਜਾ ਕੀਤੀ ਹੈ।
ਕੀ ਨਾਮ?
ਮੇਰਾ ਨਾਮ ਰਾਘਵ ਹੈ ਜੀ ਤੇ ਮੈਂ ਸਾਰੇ ਭਗਤਾਂ ਨੂੰ ਅੱਜ ਓਮ ਨਮः ਸ਼ਿਵਾਏ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਅੱਜ ਪੁੱਜੇ ਹੋ ਮੰਦਿਰ ਤੇ, ਸਾਵਣ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ, ਪਹਿਲਾ ਸੋਮਵਾਰ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ?
ਦੇਖੋ ਜੀ, ਅੱਜ ਮੰਦਿਰ ਦੇ ਵਿੱਚ, ਅੱਜ ਸ਼ਿਵਾਲਾ ਮੰਦਿਰ ਦੇ ਵਿੱਚ ਮੈਂ ਆਇਆ ਤੇ ਅੱਜ ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ।
ਜ਼ੋਰ ਦੀ।
ਪੂਰਨਿਮਾ ਤੋਂ ਬਾਅਦ ਜਦੋਂ ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ, ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਮੇਲੇ ਲੱਗਦੇ ਨੇ, ਸ਼ਰਧਾਲੂਆਂ ਦਾ ਸੈਲਾਬ ਉਮੜਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ। ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਹਾਂ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਹੈ। ਮਨ ਨੂੰ ਬਹੁਤ ਪ੍ਰਸੰਨਤਾ ਹੋਈ ਹੈ ਜੀ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।